ਕੁਦਰਤੀ ਹੈ ਕਿ ਸਭ ਤੋਂ ਪਹਿਲਾ ਪੱਖ ਹੈ ਜਿਹੜਾ, ਉਹ ਹਰ ਅਧਿਆਪਕ ਨੂੰ ਵਿਸ਼ੇ ਦਾ ਗਿਆਨ ਹੋਣਾ ਚਾਹੀਦਾ। ਵਿਸ਼ੇ ਦੇ ਗਿਆਨ ਤੋਂ ਮਤਲਬ ਇਹ ਹੈ ਕਿ ਜਦੋਂ ਵੀ ਅਧਿਆਪਕ ਕਿਸੇ ਵੀ ਵਿਸ਼ੇ ਨੂੰ, ਭਾਵੇਂ ਉਹ ਵਿਗਿਆਨ ਨਾਲ ਸੰਬੰਧਿਤ ਹੈ, ਤਕਨੀਕ ਨਾਲ ਸੰਬੰਧਿਤ ਹੈ, ਕਲਾ ਨਾਲ, ਸਮਾਜ ਵਿਗਿਆਨ ਨਾਲ ਜਾਂ ਕਿਸੇ ਵੀ ਹੋਰ ਗਿਆਨ ਦੇ ਵਰਤਾਰੇ ਨਾਲ ਸੰਬੰਧਿਤ ਹੈ, ਅਧਿਆਪਕ ਨੂੰ ਉਸ ਵਿਸ਼ੇ ਦੇ ਇਤਿਹਾਸ ਬਾਰੇ, ਵਰਤਮਾਨ ਬਾਰੇ, ਭਵਿੱਖ ਬਾਰੇ ਅੱਛੇ ਤਰੀਕੇ ਨਾਲ ਪਤਾ ਹੋਣਾ ਚਾਹੀਦਾ ਹੈ। ਉਸ ਦੀ ਤਿਆਰੀ ਹੋਣੀ ਚਾਹੀਦੀ ਹੈ, ਉਹਨੂੰ ਪਤਾ ਲੱਗੇ ਕਿ ਮੇਰੇ ਵਿਸ਼ੇ ਦੇ ਵਿੱਚ ਅੱਜ ਕੀ ਚੱਲ ਰਿਹਾ ਹੈ, ਇਸ ਦਾ ਲੋਕਾਂ ਤੇ ਕੀ ਅਸਰ ਪੈ ਰਿਹਾ ਹੈ, ਇਸ ਦੇ ਵਿੱਚ ਨਵੀਆਂ ਖੋਜਾਂ ਕਿਹੜੀਆਂ ਹੋ ਰਹੀਆਂ, ਕੀ ਅੰਤਰਰਾਸ਼ਟਰੀ, ਰਾਸ਼ਟਰੀ ਅਤੇ ਸਥਾਨਕ ਪੱਧਰ ਤੇ ਇਸ ਵਿਸ਼ੇ ਵਿੱਚ ਕੋਈ ਨਵੀਆਂ ਤਬਦੀਲੀਆਂ ਆ ਰਹੀਆਂ, ਇਸ ਵਿਸ਼ੇ ਦੇ ਉੱਪਰ ਕਿੰਨੀਆਂ ਸਰੋਤ ਪੁਸਤਕਾਂ, ਰੈਫਰੈਂਸ ਬੁੱਕਸ ਉਪਲਬਧ ਹੈ, ਜੇ ਕਿਸੇ ਵਿਅਕਤੀ ਨੇ ਇਸ ਵਿਸ਼ੇ ਨੂੰ ਪੜ੍ਹਨਾ ਹੈ ਤਾਂ ਉਸ ਨੂੰ ਕਿੱਥੋਂ ਸ਼ੁਰੂ ਕਰਨਾ ਚਾਹੀਦਾ ਹੈ। ਉਦਾਹਰਨ ਵਜੋਂ ਤੁਸੀਂ ਫਿਲਾਸਫੀ ਪੜ੍ਹਾ ਰਹੇ ਹੋ ਤਾਂ ਤੁਹਾਨੂੰ ਅਧਿਆਪਕਾਂ ਨੂੰ ਦੱਸਣਾ ਪਊਗਾ, ਅਧਿਆਪਕ ਦੇ ਤੌਰ ਤੇ ਵਿਦਿਆਰਥੀਆਂ ਨੂੰ ਦੱਸਣਾ ਪਊਗਾ ਕਿ ਫਿਲਾਸਫੀ ਕੀ ਹੈ, ਉਹਦੇ ਉਹਦੀ ਪਰਿਭਾਸ਼ਾ ਕੀ ਹੈ, ਉਹਦੇ ਤੱਤ ਕਿਹੜੇ-ਕਿਹੜੇ ਹੈ। ਫਾਰ ਐਗਜ਼ਾਮਪਲ, ਅਸੀਂ ਇਸ ਨੂੰ ਦੂਜੇ ਰੂਪ ਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਸਭ ਤੋਂ ਪਹਿਲਾਂ ਵਿਦਿਆਰਥੀ ਇਹ ਸਮਝਣ ਤੁਹਾਡੇ ਤੋਂ ਕਿ what is philosophy, then definition of philosophy, elements of philosophy, contemporary relevance of philosophy। ਜੇ ਇਹ ਸਾਰੀਆਂ ਵਸਤੂਆਂ, ਵਰਤਾਰੇ, ਜੇ ਵਿਸ਼ੇ ਸੰਬੰਧੀ ਜਾਣਕਾਰੀਆਂ ਇੱਕ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਦੇਊਗਾ ਕਿਸੇ ਵੀ ਵਿਸ਼ੇ ਨਾਲ ਸੰਬੰਧਿਤ, ਤਾਂ ਉਹ ਵਿਦਿਆਰਥੀ ਇਸ ਗਿਆਨ ਨੂੰ ਬੜੇ ਅੱਛੇ ਤਰੀਕੇ ਨਾਲ ਹਾਸਲ ਕਰ ਸਕਦੇ ਹੈ।